ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ ਜਾਵੋ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਬਾਰਾਂ ਅਧਿਆਏ ਉਸ ਦੀ ਅਠਾਰਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਵੇਖੋ ਮੇਰਾ ਸੇਵਕ ਜਿਹਨੂੰ ਮੈਂ ਚੁਣਿਆ ਹੈ, ਮੇਰਾ ਜੀ ਜਿਸ ਤੋਂ ਪ੍ਰਸੰਨ ਹੈ। ਪਾਪੀ ਮਨੁੱਖਾਂ ਦੀ ਮੁਕਤੀ ਦੇ ਲਈ ਪਰਮੇਸ਼ਰ ਦੇ ਦੁਆਰਾ ਸ਼ੁਰੂ ਤੋਂ ਹੀ ਪਵਿੱਤਰ ਵਚਨ ਦੇ ਵਿੱਚ ਨਬੀਆਂ ਦੇ ਦੁਆਰਾ ਇੱਕ ਯੋਜਨਾ ਤਿਆਰ ਕੀਤੀ ਗਈ, ਜਿਸ ਦੇ ਅਨੁਸਾਰ ਪਰਮੇਸ਼ਰ ਦਾ ਦਾਸ ਸਾਰੇ ਮਨੁੱਖਾਂ ਦੇ ਪਾਪਾਂ ਦੇ ਭਾਰ ਨੂੰ ਆਪਣੇ ਉੱਤੇ ਲੈ ਕੇ ਉਹਨਾਂ ਦੇ ਲਈ ਮੁਕਤੀ ਦਾ ਰਾਹ ਤਿਆਰ ਕਰੇਗਾ। ਪਰਮੇਸ਼ਰ ਦਾ ਇਹ ਦਾਸ ਪ੍ਰਭੂ ਯੀਸ਼ੂ ਮਸੀਹ ਹੀ ਹੈ, ਜਿਸ ਨੇ ਪਰਮੇਸ਼ਰ ਹੁੰਦੇ ਹੋਏ ਵੀ ਪਰਮੇਸ਼ਰ ਤਵ ਦੇ ਉਸ ਅਧਿਕਾਰ ਨੂੰ ਆਪਣੇ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ, ਸਗੋਂ ਆਪਣੇ ਆਪ ਨੂੰ ਉਸਨੇ ਖਾਲੀ ਕੀਤਾ ਅਤੇ ਦਾਸ ਦਾ ਰੂਪ ਧਾਰਨ ਕੀਤਾ। ਇਹ ਇੱਕ ਦਾਸ ਦੇ ਰੂਪ ਦੇ ਵਿੱਚ ਹੁੰਦੇ ਹੋਏ ਆਗਿਆਕਾਰੀ ਹੋਇਆ। ਆਖਿਰ ਉਹ ਉਸ ਮੌਤ ਤੱਕ ਵੀ ਆਗਿਆਕਾਰੀ ਹੋਇਆ। ਉਸ ਸਲੀਬ ਦੀ ਮੌਤ ਤੱਕ ਉਸਨੇ ਦੁੱਖ ਨੂੰ ਸਹਿਣ ਕੀਤਾ। ਉਸ ਦੇ ਬਲੀਦਾਨ ਦੇ ਦੁਆਰਾ ਪਰਮੇਸ਼ਰ ਨੇ ਉਹਨਾਂ ਨੂੰ ਜੋ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਰੱਖਦੇ ਹਨ ਪਾਪਾਂ ਦੀ ਮਾਫੀ ਦਿੱਤੀ ਹੈ, ਅਰਥਾਤ ਉਹਨਾਂ ਨੂੰ ਮੁਕਤੀ ਦੇਣ ਦਾ ਵਾਅਦਾ ਕੀਤਾ ਹੈ। ਇਹੀ ਕਾਰਨ ਹੈ ਕਿ ਪ੍ਰਭੂ ਯੀਸ਼ੂ ਮਸੀਹ ਜੀ ਦੇ ਬਾਰੇ ਵਿੱਚ ਪਰਮੇਸ਼ਰ ਪਿਤਾ ਨੇ ਸਵਰਗ ਤੋਂ ਇਸ ਆਵਾਜ਼ ਨੂੰ ਦਿੱਤਾ ਕਿ ਇਹ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੁਸੀਂ ਵੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਰੱਖ ਕੇ ਉਹਨਾਂ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਕੇ ਮੁਕਤੀ ਪ੍ਰਾਪਤ ਕਰ ਸਕੋ। ਪਿਆਰੋ, ਪਰਮੇਸ਼ਰ ਅੱਗੇ ਅੱਜ ਤੁਹਾਡੇ ਸਾਰਿਆਂ ਲਈ ਮੇਰੀ ਇਹੀ ਪ੍ਰਾਰਥਨਾ ਹੈ। ਧੰਨਵਾਦ।
ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ।